ਬਈ ਇੱਕ ਗੱਲ ਸੁਣੋ, ਜ਼ਰੂਰਤ ਤੋਂ ਜ਼ਿਆਦਾ ਕਿਸੇ ਨੂੰ ਰੋਕੋਗੇ, ਟੋਕੋਗੇ, ਉਹਦੀ ਭਲਾਈ ਸੋਚੋਗੇ ਨਾ, ਇੱਕ ਦਿਨ ਤੁਸੀਂ ਆਪ ਹੀ ਉਸ ਇਨਸਾਨ ਦੇ ਦੁਸ਼ਮਣ ਬਣ ਜਾਓਗੇ, ਸਭ ਤੋਂ ਵੱਡਾ ਦੁਸ਼ਮਣ। ਕਿਉਂਕਿ ਤੁਹਾਡਾ ਰੋਕਣਾ ਟੋਕਣਾ ਉਹਨੂੰ ਇੱਕ ਦਿਨ ਆ ਕੇ ਬੰਦਿਸ਼ ਲੱਗਣ ਲੱਗ ਜਾਏਗਾ। ਉਹਨੂੰ ਇਹ ਲੱਗੇਗਾ ਇਹਨੇ ਮੈਨੂੰ ਰੋਕਿਆ, ਕਿਉਂਕਿ ਉਹ ਚੀਜ਼ਾਂ ਕਰਨਾ ਚਾਹੇਗਾ, ਤੁਹਾਨੂੰ ਉਹਦੇ 'ਚ ਗਲਤੀ ਲੱਗੇਗੀ, ਤੁਸੀਂ ਰੋਕੋਗੇ। ਉਸ ਟਾਈਮ ਉਹਨੂੰ ਉਹ ਚੀਜ਼ਾਂ ਗਲਤ ਨਹੀਂ ਲੱਗਣਗੀਆਂ, ਲੇਕਿਨ ਤੁਹਾਡੀ ਬੰਦਿਸ਼ ਉਹਨੂੰ ਬਹੁਤ ਜ਼ਿਆਦਾ ਲੱਗੇਗੀ ਕਿ ਤੁਸੀਂ ਉਹਨੂੰ ਕਿਉਂ ਰੋਕ ਰਹੇ ਹੋ ਕਰਨ ਨੂੰ, ਅੱਜ ਉਹਨੂੰ ਉਹ ਸਹੀ ਲੱਗ ਰਹੀਆਂ। ਤੇ ਤੇ ਇਸ ਲਈ ਤੁਹਾਡਾ ਰੋਕਣਾ ਟੋਕਣਾ ਜਦੋਂ ਕਿਸੇ ਲਈ ਬੰਦਿਸ਼ ਲੱਗਣ ਲੱਗ ਜਾਏ ਨਾ, ਤੇ ਆਪਣੇ ਸਟੈਪ ਪਿੱਛੇ ਲੈ ਲੈਣੇ ਚਾਹੀਦੇ ਨੇ, ਕਿਉਂਕਿ ਵਕਤ ਬਹੁਤ ਬਲਵਾਨ ਹੈ। ਜੋ ਤੁਸੀਂ ਨਹੀਂ ਸਮਝਾ ਪਾਏ, ਉਹ ਵਕਤ ਸਮਝਾਏਗਾ। ਵਕਤ ਤੇ ਛੱਡ ਦਿਓ। ਔਰ ਨਾਲੇ ਜ਼ਿਆਦਾ ਕਰਨ ਨਾਲ, ਕਿਸੇ ਦਾ ਸੋਚਣ ਨਾਲ ਨਾ, ਇੱਕ ਦਿਨ ਉਸੇ ਇਨਸਾਨ ਦੀ ਨਜ਼ਰਾਂ 'ਚ ਅਸੀਂ ਸਭ ਤੋਂ ਵੱਡੇ ਦੁਸ਼ਮਣ ਬਣ ਜਾਂਦੇ ਹਾਂ ਉਹਦੇ, ਕਿਉਂਕਿ ਅਸੀਂ ਭਲਾਈ ਸੋਚ ਰਹੇ ਹਾਂ, ਉਹਨੂੰ ਨਹੀਂ ਲੱਗ ਰਹੀ ਉਹ। ਬਾਕੀ ਜਿੰਨਾ ਚੰਗਾ ਕਰੋਗੇ, ਉਹਦਾ ਚੰਗਾ ਵਾਪਸ ਮੁੜਨਾ ਤੇ ਅੱਜਕੱਲ ਦੁਨੀਆ ਦਾ ਨਿਯਮ ਹੈ, ਨਹੀਂ ਮਿਲਦਾ।